ਇੱਕ ਪਾਸੇ ਖਬਰ ਚੱਲਦੀ ਪਈ ਸੀ ਕਿ ਕਿਸਾਨ ਜਥੇਬੰਦੀਆਂ ਹੁਣ ਟੁੱਟਣੀਆਂ ਸ਼ੁਰੂ ਹੋ ਗਈਆਂ ਨੇ। ਕਿਸਾਨ ਅੰਦੋਲਨ ਜਿਹੜਾ ਦਿੱਲੀ ਜਾਣ ਦੀ ਤਿਆਰੀ ਦੇ ਵਿੱਚ ਸੀ, ਉਸ ਅੰਦੋਲਨ ਚੋਂ ਕਿਸਾਨ ਹੁਣ ਵਾਪਸ ਪਰਤਣ ਲੱਗ ਗਏ ਨੇ। ਪਰ ਉਸੇ ਗੱਲ ਦਾ ਮੋੜਵਾਂ ਜਵਾਬ ਉਦੋਂ ਦੇ ਦਿੱਤਾ ਗਿਆ ਜਦੋਂ jagjit singh dallewal ਦੇ ਵੱਲੋਂ ਇੱਕ ਵੀਡੀਓ ਬਿਆਨ ਪੇਸ਼ ਕੀਤਾ ਗਿਆ। ਉਹਨਾਂ ਨੇ ਆਪਣੇ ਵੀਡੀਓ ਬਿਆਨ ਦੇ ਵਿੱਚ ਇੱਕ ਇਹੋ ਜਿਹੇ ਸ਼ਖਸ ਨਾਲ ਮੁਲਾਕਾਤ ਕਰਵਾਈ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਆ ਕੇ ਖੜ੍ਹ ਗਿਆ। ਦਰਅਸਲ ਪਾਤੜਾਂ ਦਾ ਹਿੰਦੂ ਭਾਈਚਾਰੇ ਨਾਲ ਤਾਲੁਕ ਰੱਖਣ ਵਾਲਾ ਇਹ ਵਿਅਕਤੀ ਆਪਣੇ ਨਾਲ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਕਿਸਾਨਾਂ ਦੇ ਮੋਢਿਆਂ ਨਾਲ ਮੋਢਾ ਜੋੜ ਕੇ ਖੜ੍ਹ ਗਿਆ ਔਰ ਕਿਸਾਨਾਂ ਦੀ ਹਰ ਮੁਮਕਿਨ ਮਦਦ ਕਰਨ ਲਈ ਤਿਆਰ ਖੜ੍ਹਾ ਆ। ਅੰਕਿਤ ਗਰਗ ਨਾਂ ਦਾ ਇਹ ਵਿਅਕਤੀ ਪਾਤੜਾਂ ਤੋਂ ਆਇਆ ਔਰ ਆਪਣੇ ਨਾਲ ਪੂਰੀ ਟੀਮ ਆਪਣੀ ਨਾਲ ਲੈ ਕੇ ਆਇਆ। ਹਿੰਦੂ ਭਾਈਚਾਰਾ ਜਿਹੜਾ ਆ ਉਹ ਕਿਸਾਨਾਂ ਦੇ ਨਾਲ ਖੜ੍ਹ ਗਿਆ ਆ। ਇਹ ਪ੍ਰਮਾਣ jagjit singh dallewal ਦਿੰਦੇ ਨਜ਼ਰ ਆ ਰਹੇ ਨੇ। ਦਰਅਸਲ jagjit singh dallewal ਨੇ ਦੱਸਿਆ ਕਿ ਕਿਸਾਨਾਂ ਦੀ ਵੱਡੇ ਪੱਧਰ ਦੇ ਉੱਤੇ ਸਮੱਗਰੀ ਨੁਕਸਾਨੀ ਗਈ ਸੀ ਔਰ ਉਸੇ ਸਮੱਗਰੀ ਦੇ ਵਿੱਚ ਉਹਨਾਂ ਦੇ ਟਰੈਕਟਰ ਟਰਾਲੀਆਂ ਵੀ ਮੌਜੂਦ ਸਨ, ਜਿਨ੍ਹਾਂ ਦੇ ਟਾਇਰ ਜਿਹੜੇ ਨੇ ਉਹ ਵੱਡੀ ਮਾਤਰਾ ਦੇ ਵਿੱਚ ਨੁਕਸਾਨੇ ਗਏ ਸਨ। ਪਰ ਅੰਕਿਤ ਗਰਗ ਤੇ ਉਹਨਾਂ ਦੇ ਸਾਥੀ ਜਿਹੜੇ ਪਾਤੜਾਂ ਤੋਂ ਆਏ ਨੇ, ਉਹਨਾਂ ਨੇ ਆ ਕੇ ਇਹ ਦਾਅਵਾ ਕੀਤਾ ਆ ਕਿ ਉਹ ਹਰ ਇੱਕ ਟਰੈਕਟਰ ਟਰਾਲੀ ਜਿਹਦੇ ਟਾਇਰ ਨੁਕਸਾਨੇ ਗਏ ਨੇ ਉਹਨਾਂ ਦੀ ਮੁਰੰਮਤ ਕਰਨਗੇ, ਕਿਸਾਨਾਂ ਦੇ ਨਾਲ ਡਟਣਗੇ, ਹਿੱਕ ਨਾਲ ਹਿੱਕ ਜੋੜ ਕੇ ਖੜ੍ਹ ਜਾਣਗੇ ਔਰ ਸਾਹਮਣਾ ਕਰਨਗੇ ਉਹਨਾਂ ਚੀਜ਼ਾਂ ਦਾ ਜੋ ਕਿਸਾਨ ਸਾਹਮਣਾ ਕਰ ਰਹੇ ਨੇ। ਹਾਲਾਤ ਭਾਵੇਂ ਹੁਣ ਲਗਾਤਾਰ ਤਣਾਅਪੂਰਵਕ ਹੋ ਰਹੇ ਨੇ, ਲਗਾਤਾਰ ਕਿਸਾਨ ਜਥੇਬੰਦੀਆਂ ਜਿਹੜੀਆਂ ਡਟੀਆਂ ਹੋਈਆਂ ਨੇ, ਪਰ ਹੁਣ ਉਹਨਾਂ ਦੀ ਸਪੋਰਟ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ। ਕਿਸਾਨ ਜਥੇਬੰਦੀਆਂ ਦੀ ਸਪੋਰਟ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਪਾਤੜਾਂ ਤੋਂ ਹਿੰਦੂ ਭਾਈਚਾਰੇ ਦੀ ਮੁਕੰਮਲ ਸਪੋਰਟ ਜਿਹੜੀ ਹੈ ਉਹ ਕਿਸਾਨ ਭਾਈਚਾਰੇ ਨੂੰ ਮਿਲੀ ਹੈ, ਕਿਸਾਨ ਜਥੇਬੰਦੀਆਂ ਨੂੰ ਮਿਲੀ ਹੈ ਔਰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਹਿੰਦੂ ਭਾਈਚਾਰਾ ਜਿਹੜਾ ਉਹ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹ ਗਿਆ ਆ। ਕਿਸਾਨਾਂ ਦੇ ਸਾਜ਼ ਸਮਾਨ ਜਿੰਨੇ ਵੀ ਉਹਨਾਂ ਦੇ ਟਰੈਕਟਰ ਟਰਾਲੀਆਂ ਹੈਗੀਆਂ ਨੇ, ਉਹਨਾਂ ਦੇ ਟਾਇਰ ਜਿਹੜੇ ਨੁਕਸਾਨੇ ਗਏ ਨੇ, ਉਹਨਾਂ ਦੀ ਮੁਰੰਮਤ ਦੀ ਸੇਵਾ ਜਿਹੜੀ ਹੈ ਉਹ ਹਿੰਦੂ ਭਾਈਚਾਰਾ ਕਰਨ ਨੂੰ ਤਿਆਰ ਹੋਇਆ ਔਰ ਉੱਥੇ ਹੀ ਰਹਿ ਕੇ ਇਹ ਸੇਵਾ ਜਿਹੜੀ ਹੈ ਉਹ ਕਰਨ ਨੂੰ ਤਿਆਰ ਹੋਏ ਨੇ ਔਰ ਕਿਸਾਨਾਂ ਦੇ ਨਾਲ ਖੜ੍ਹ ਗਏ ਨੇ। ਇਹ ਬਿਲਕੁਲ ਏਕਤਾ ਦੀ ਇੱਕ ਮਿਸਾਲ ਹੈ ਔਰ ਨਾਲ ਦੀ ਨਾਲ ਇਹ ਵੀ ਦੱਸ ਦਿੱਤਾ ਗਿਆ ਕਿ ਕਿਸਾਨ ਜਿਹੜੇ ਨੇ ਉਹ ਡਰੇ ਨਹੀਂ, ਉਹ ਥੱਕੇ ਨਹੀਂ, ਉਹ ਪਿੱਛੇ ਨਹੀਂ ਹਟੇ, ਸਗੋਂ ਇਸ ਤੋਂ ਅੱਗੇ ਵਧਣ ਲਈ ਤਿਆਰ ਨੇ। jagjit singh dallewal ਨੇ ਜੋ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਅੰਕਿਤ ਗਰਗ ਜੀ ਪਾਤੜਾਂ ਤੋਂ ਖੜੇ ਨੇ, ਨਾਲ ਉਹਨਾਂ ਦੇ ਸਹਿਯੋਗੀ ਸਾਥੀ ਖੜੇ ਨੇ। ਇਹਨਾਂ ਦਾ ਆੜਤ ਦਾ ਵੀ ਕੰਮ ਹੈ ਔਰ ਇਹਨਾਂ ਨੇ ਕਿੱਡਾ ਵੱਡਾ ਕੰਮ ਕੀਤਾ। ਜੇ ਇਹਨੂੰ ਧਿਆਨ ਨਾਲ ਦੇਖੀਏ ਕਿ ਜਿੱਥੇ ਕਿਤੇ ਕਿਸਾਨਾਂ ਦੇ ਉੱਪਰ ਜ਼ੁਲਮ ਢਾਉਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ ਔਰ ਉੱਥੇ ਜ਼ਖਮਾਂ ਦੇ ਉੱਤੇ ਆ ਕੇ ਮਲਮ ਲਾਉਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ। ਇਹ ਅੱਜ ਵੀਰ ਸਾਡੇ ਇੱਥੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਦੇ ਲਈ ਪਹੁੰਚੇ ਨੇ। ਇਹਨਾਂ ਨੇ ਫੈਸਲਾ ਲਿਆ ਕਿ ਜਿੰਨੇ ਵੀ ਤੁਹਾਡੇ ਟਾਇਰ ਵਗੈਰਾ ਖਰਾਬ ਕੀਤੇ ਗਏ ਨੇ, ਉਹ ਸਭ ਟਾਇਰਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ। ਔਰ ਉਹ ਅੱਜ ਸਵੇਰ ਤੋਂ ਇਹਨਾਂ ਦੀ ਮਸ਼ੀਨ ਲੈ ਕੇ ਸਾਰਾ ਸਾਰਾ ਤਾਮ ਝਾਮ ਲੈ ਕੇ ਇੱਥੇ ਆਏ ਹੋਏ ਨੇ। ਆ ਇੱਥੇ ਹੀ ਮਸ਼ੀਨ ਲੈ ਕੇ ਆਏ ਆ, ਇੱਥੇ ਹੀ ਸਾਰਾ ਕੁਝ ਇਹ ਕੰਮ ਕਰ ਰਹੇ ਆ।
ਤਾਂ ਮੇਰੀ ਬੇਨਤੀ ਹੈ ਦੋਸਤੋ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਵੀਰਾਂ ਨੇ ਆ ਕੇ ਸਪੋਰਟ ਕੀਤੀ ਹੈ, ਇਹਨਾਂ ਨੂੰ ਕਿਸੇ ਨੇ ਜਾ ਕੇ ਨਹੀਂ ਕਿਹਾ, ਇਹ ਆਪਣੇ ਆਪ ਆਏ ਨੇ। ਇਹ ਕੋਈ ਪ੍ਰਮਾਤਮਾ ਦੀ ਰਹਿਮਤ ਹੈ ਇਸ ਮੋਰਚੇ ਤੇ, ਇਹਦਾ ਸਹਿਯੋਗ ਦੇਣ ਵਾਲੇ ਆਪਣੇ ਆਪ ਉੱਭਰ ਕੇ ਆ ਰਹੇ ਨੇ। ਵੱਡੀ ਪੱਧਰ ਦੇ ਉੱਤੇ ਇਸ ਇਲਾਕੇ ਦੇ ਵਿੱਚੋਂ ਸੰਗਤਾਂ ਲੰਗਰ ਦੀ ਸੇਵਾਵਾਂ ਕਰ ਰਹੀਆਂ ਨੇ। ਵੱਡੀ ਪੱਧਰ ਦੇ ਉੱਤੇ ਸੰਤ ਮਹਾਪੁਰਸ਼ ਇੱਥੇ ਲੰਗਰ ਲਾ ਰਹੇ ਨੇ। ਸੋ ਇਸ ਕਰਕੇ ਮੋਰਚਾ ਚੜ੍ਹਦੀ ਕਲਾ 'ਚ ਹੈ। ਵਾਹਿਗੁਰੂ ਕਿਰਪਾ ਕਰੇ। ਆਏ ਦਿਨ ਇੱਥੇ ਜਿਹੜੀਆਂ ਟਰਾਲੀਆਂ ਨਵੀਆਂ ਹੋਰ ਆ ਰਹੀਆਂ ਨੇ। ਤੁਹਾਨੂੰ ਸਭ ਨੂੰ ਮੇਰੀ ਬੇਨਤੀ ਹੈ ਮੇਰੇ ਦੋਸਤੋ ਕਿ ਇਹ ਮੋਰਚਾ ਆਪਣਾ ਸਾਰਿਆਂ ਦਾ ਹੈ। ਇਹ ਮੋਰਚਾ ਛੋਟੇ ਵਪਾਰੀ ਦਾ ਵੀ ਹੈ, ਇਹ ਮੋਰਚਾ ਛੋਟੇ ਦੁਕਾਨਦਾਰ ਦਾ ਵੀ ਹੈ, ਇਹ ਮੋਰਚਾ ਮਜ਼ਦੂਰ ਦਾ ਵੀ ਹੈ, ਛੋਟੇ ਸਨਅਤਕਾਰ ਦਾ ਵੀ ਹੈ। ਸੋ ਇਹ ਸਾਰਿਆਂ ਨੂੰ ਇਸ ਮੋਰਚੇ ਦਾ ਭਰਵਾਂ ਸਹਿਯੋਗ ਕਰਨ ਦੀ ਲੋੜ ਹੈ, ਕਿਉਂਕਿ ਇਹ ਲੜਾਈ ਹੈ ਜਿਹੜੀ ਆ, ਜਿਹੜੀਆਂ ਐਡੀ ਵੱਡੀ ਬੈਰੀਕੇਟਿੰਗ ਹੋਈ ਹੈ ਨਾ, ਇਹ ਐਵੇਂ ਨਹੀਂ ਹੋਈ, ਕਿਉਂਕਿ ਸਾਡੇ ਮੰਗ ਪੱਤਰ ਦੇ ਵਿੱਚ ਮੰਗ ਇਹ ਸੀ ਕਿ ਭਾਰਤ WTO ਚੋਂ ਬਾਹਰ ਆਵੇ, ਜਿਹੜਾ ਸਿੱਧੀ ਸੱਟ ਕਾਰਪੋਰੇਟ ਨੂੰ, ਸਿੱਧੀ ਸੱਟ ਨਵੀਆਂ ਆਰਥਿਕ ਨੀਤੀਆਂ ਨੂੰ ਮਾਰਦਾ ਸੀ। ਸੋ ਇਸ ਕਰਕੇ ਇੰਨਾ ਜ਼ੋਰ ਤਾਂ ਹੀ ਲੱਗ ਰਿਹਾ ਸਰਕਾਰ ਦਾ। ਔਰ ਸੱਜਣੋ, ਆਪਣੇ ਇਕੱਠੇ ਹੋਏ ਬਿਨਾਂ ਇਹ ਲੜਾਈ ਜਿੱਤੀ ਨਹੀਂ ਜਾਣੀ। ਤਕੜੇ ਹੋਵੋ, ਹੰਭਲਾ ਮਾਰੀਏ, ਇਹ ਲੜਾਈ ਅੱਗੇ ਹੋਰ ਵਧੇ ਤਾਂ ਕਿ ਆਪਾਂ ਇਸ ਤੇ ਜਿੱਤ ਹਾਸਲ ਕਰੀਏ। ਬਹੁਤ ਬਹੁਤ ਧੰਨਵਾਦ। ਮੈਂ ਮੁੜ ਦੁਬਾਰਾ ਅੰਕਤ ਜੀ ਹੋਰਾਂ ਦਾ, ਉਹਨਾਂ ਦੇ ਸਹਿਯੋਗੀਆਂ ਦਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, KMM, ਸਾਰੇ ਦੋਨਾਂ ਫੋਰਮਾਂ ਵੱਲੋਂ ਸਾਂਝੇ ਤੌਰ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to Oneindia channel and never miss an update.